ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਆਦੇਸ਼ ਆਦੇਸ਼ ਆਦੇਸ਼। ਸਾਡਾ YouTube channel ਓਮ ਨਮੋ ਆਦੇਸ਼ ਚੁਰਾਨਵੇਂ ਅਠੱਤੀ ਦੇ ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼ ਆਦੇਸ਼ ਆਦੇਸ਼। ਮੰਤਰ ਨੰਬਰ ਹੈਗਾ ਜੀ ਤਰਵੰਜਾ, ਗੋਰਖਨਾਥ ਜੀ ਦਾ ਮੰਤਰ ਹੈ। ਮੰਤਰ ਸ਼ੁਰੂ ਕਰਨ ਤੋਂ ਪਹਿਲਾਂ, ਵਿਧੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਵੀ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਸਾਡੀਆਂ ਵੀਡੀਓ ਤੁਹਾਡੇ ਤੱਕ ਲਗਾਤਾਰ ਪਹੁੰਚ ਸਕਣ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਕਿਸੇ ਵੀਰ ਭੈਣ ਭਰਾ ਦੇ ਕੰਮ ਆ ਸਕਣ। ਲਾਈਕ ਕਰਕੇ ਦੱਸਿਆ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਅਸੀਂ ਵੀਡੀਓ ਦੇ ਵਿੱਚ ਹੋਰ ਵੀ ਸੋਧ ਕਰਾਂਗੇ ਜੇ ਕੋਈ ਸਾਨੂੰ ਸੁਝਾਅ ਦੇਊਗਾ। ਜਿਹੜਾ ਸਭ ਤੋਂ ਵੱਧ ਕਮੈਂਟ ਕਰੂਗਾ ਜਾਂ ਸ਼ੇਅਰ ਕਰੂਗਾ, ਉਹਦੇ ਵਾਸਤੇ ਅਸੀਂ ਸਪੈਸ਼ਲ ਇੱਕ ਮੰਤਰ ਦੇਵਾਂਗੇ ਜੋ ਕਿ ਗੁਰੂ ਮੰਤਰ ਦੇ ਰੂਪ ਦੇ ਵਿੱਚ ਹੋਊਗਾ। ਚੱਲਦੇ ਹਾਂ ਜੀ ਮੰਤਰ ਵੱਲ। ਗੋਰਖਨਾਥ ਜੀ ਦਾ ਮੰਤਰ ਹੈ ਜੀ ਇਹ। ਵਿਧੀ ਹੈਗੀ ਹੈ ਜੀ ਇਹਦੀ, ਇਸ ਮੰਤਰ ਨੂੰ ਕਿਸੇ ਵੀ ਬੁੱਧਵਾਰ ਨੂੰ ਕਰਨਾ, ਰਾਤ ਦਸ ਵਜੇ ਤੋਂ ਬਾਅਦ ਚ ਕਰਨਾ ਜੀ। ਇਹ ਪੰਜ ਬੁੱਧਵਾਰ ਕਰਨਾ। ਪੀਲੇ ਰੰਗ ਦੇ ਕੱਪੜੇ ਪਾਉਣੇ ਆ ਤੇ ਪੀਲੇ ਰੰਗ ਦਾ ਹੀ ਆਸਣ ਵਿਛਾਉਣਾ ਗਾ। ਪੂਰਬ ਵੱਲ ਨੂੰ ਮੂੰਹ ਕਰਨਾ ਤੇ ਜਾਪ ਕਰਨਾ ਜੀ। ਦੁਬਾਰੇ ਮੈਂ ਤੁਹਾਨੂੰ ਦੱਸ ਦੇਣਾ ਸੰਖੇਪ ਚ ਵਿਸਥਾਰ ਨਾਲ ਵੀ ਬੁੱਧਵਾਰ ਨੂੰ ਹੀ ਕਰਨਾ ਇਹ ਗੱਲ ਆ। ਬੁੱਧਵਾਰ ਦਾ ਦਿਨ ਹੋਵੇ ਉਸ ਦਿਨ ਹੀ ਕਰਨਾ ਤੇ ਲਗਾਤਾਰ ਪੰਜ ਬੁੱਧਵਾਰ ਕਰਨਾ। ਪੀਲੇ ਰੰਗ ਦੇ ਕੱਪੜੇ ਪਾਉਣੇ ਆ ਜੀ ਤੇ ਪੀਲੇ ਰੰਗ ਦੇ ਥੱਲੇ ਆਸਣ ਵਿਛਾਉਣਾ ਜੀ ਤੇ ਬਹਿ ਕੇ ਪਾਠ ਕਰਨਾ ਹੈ ਤੇ ਪੂਰਬ ਵੱਲ ਨੂੰ ਮੂੰਹ ਕਰਕੇ ਜਾਪ ਕਰਨਾ ਇਹਦਾ। ਧੂਫ ਦੀਪ ਇਹ ਜਗਾਉਣੇ ਆ ਜੀ ਆਪਣੇ ਕੋਲੇ। ਮੰਤਰ ਜਾਪ ਤੋਂ ਪਹਿਲਾਂ ਗੁਰੂ ਜੀ ਦੀ ਪੂਜਾ ਕਰਨੀ ਹੈ। ਸਭ ਨੇ ਆਪੋ ਆਪਣੇ ਗੁਰੂ ਦੀ ਪੂਜਾ ਕਰਨੀ ਹੈ। ਨਹੀਂ ਗੁਰੂ ਤਾਂ ਸ਼ਿਵ ਭਗਵਾਨ ਦੀ ਪੂਜਾ ਕਰੋ। ਜਿਨ੍ਹਾਂ ਵੀਰ ਭੈਣਾਂ ਦੇ ਗੁਰੂ ਨਹੀਂ ਹੈ ਬਣਾਇਆ ਵਾ ਕੋਈ, ਉਹ ਸ਼ਿਵ ਭਗਵਾਨ ਦੀ ਆਰਾਧਨਾ ਕਰ ਸਕਦਾ, ਉਹਨਾਂ ਦੀ ਪੂਜਾ ਕਰ ਸਕਦਾ। ਉਦੋਂ ਬਾਅਦ ਦੇ ਵਿੱਚ ਪੰਜ ਮਾਲਾ ਇਹਦੀਆਂ ਜਾਪ ਕਰਨੀਆਂ। ਜਿਹੜਾ ਮੈਂ ਤੁਹਾਨੂੰ ਮੰਤਰ ਦੇਣ ਜਾਊਂਗਾ ਉਹਦੀਆਂ ਪੰਜ ਮਾਲਾ ਜਾਪ ਕਰਨਾ ਜੀ। ਬੁੱਧਵਾਰ ਨੂੰ ਇੱਕੋ ਦਿਨ ਹੀ ਕਰਨਾ, ਰਾਤ ਨੂੰ ਦਸ ਵਜੇ ਤੋਂ ਮਗਰੋਂ ਕਰਨਾ ਤੇ ਪੰਜ ਮਾਲਾ ਹੀ ਜਾਪ ਕਰਨੀਆਂ, ਜਿਸ ਨਾਲ ਇਹ ਸਿੱਧ ਹੋ ਜਾਊਗਾ। ਫਿਰ ਇਹਦੀ ਹਰ ਰੋਜ਼ ਇੱਕ ਮਾਲਾ ਜਾਪ ਕਰਦੇ ਰਹਿਣਾ ਗਾ।
ਮਾਲਾ ਇੱਕ ਹੀ ਹੋਵੇ, ਬਾਹਲੀ ਨਹੀਂ, ਇੱਕ ਮਾਲਾ ਜਾਪ ਕਰਨੀ ਤੇ ਜਿਹੜੀ ਮਾਲਾ ਤੇ ਆਪਾਂ ਪੰਜ ਬੁੱਧਵਾਰ ਕੀਤਾ ਹੈ ਉਸੇ ਮਾਲਾ ਤੇ ਹੀ ਕਰਨਾ ਹੈ। ਇੱਕ ਸਾਲ ਬਾਅਦ ਵਿੱਚ ਮਾਲਾ ਕਿਸੇ ਵੀ ਮੰਦਰ ਦੇ ਵਿੱਚ ਚੜ੍ਹਾ ਆਉਣੀ ਆ। ਜਿਹੜੀ ਮਾਲਾ ਤੇ ਆਪਾਂ ਜਾਪ ਕਰਨਾ ਸਿੱਧ ਕਰਨ ਵੇਲੇ ਤੇ ਰੈਗੂਲਰ ਇੱਕ ਮੰ ਇੱਕ ਮਾਲਾ ਜਾਪ ਕਰਨੀ ਆ, ਉਹ ਮਾਲਾ ਕਿਸੇ ਵੀ ਮੰਦਰ ਦੇ ਵਿੱਚ ਚੜ੍ਹਾ ਆਉਣੀ ਤੇ ਇੱਕੋ ਹੀ ਮਾਲਾ ਰੱਖਣੀ ਆ। ਕੰਮ ਇਹ ਕੀ ਕੀ ਕਰੂਗਾ ਜੀ? ਇਸ ਮੰਤਰ ਦੇ ਜਾਪ ਨਾਲ ਆਪਣੇ ਘਰ ਨੂੰ ਕੀਲ ਸਕਦੇ ਆ। ਜਿਵੇਂ ਕੋਈ ਆਪਣੇ ਘਰਾਂ ਦੇ ਵਿੱਚ ਕੋਈ ਕਹਿੰਦਾ ਕਿਸੇ ਨੇ ਕੀਤਾ ਕਰਾਇਆ ਕਰਤਾ ਜੀ, ਉਹ ਕਰਤਾ ਤੇ ਉਹ ਕਰਤਾ, ਤਾਂਤਰਿਕ ਵਿੱਦਿਆ, ਮੰਤਰਿਕ ਵਿੱਦਿਆ, ਯੰਤਰਿਕ ਵਿੱਦਿਆ, ਜੋ ਵੀ ਕੀਤਾ ਕਰਾਇਆ ਹੋਊਗਾ ਉਹਦੀ ਉਹਦੇ ਤੋਂ ਰੱਖਿਆ ਲਈ ਆਪਾਂ ਇਸ ਮੰਤਰ ਨਾਲ ਆਪਣੇ ਘਰ ਦੀ ਕੀਲ ਕਰ ਸਕਦੇ ਹਾਂ, ਜਿਸ ਨਾਲ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਜਾਂ ਕੀਤਾ ਕਰਾਇਆ ਕੰਮ ਨਹੀਂ ਕਰਦਾ। ਸਾਰੀ ਜ਼ਿੰਦਗੀ ਇਹ ਕੰਮ ਕਰੂਗਾ। ਇੱਕ ਸਾਲ ਜਾਪ ਕਰਨਾ, ਉਸ ਤੋਂ ਬਾਅਦ ਜਿਹਦੇ ਘਰ ਦੇ ਆਪਣੇ ਦੀ ਕੀਲ ਕਰ ਦੇਣੀ ਇਸ ਮੰਤਰ ਦੇ ਨਾਲ, ਤੇ ਸਾਰੀ ਜ਼ਿੰਦਗੀ ਘਰ ਵਿੱਚ ਜਿਹੜੇ ਆਦਮੀ ਨੇ ਮੰਤਰ ਦੀ ਸਿੱਧੀ ਕੀਤੀ ਹੋਈ ਉਸ ਤੇ ਤਾਂ ਪੱਕਾ ਹੀ ਆ, ਤੇ ਜੇ ਉਹ ਇਸ ਵਿਧੀ ਨਾਲ ਆਪਣੇ ਘਰ ਦੀ ਕੀਲ ਕਰਦਾ ਤਾਂ ਸਾਰੀ ਉਮਰ ਉਸਦੇ ਘਰ ਵਿੱਚ ਕੋਈ ਵੀ ਨਕਾਰਾਤਮਕ ਸ਼ਕਤੀ ਨਹੀਂ ਆਊਗੀ ਤੇ ਸਾਰੀ ਉਮਰ ਖੁਸ਼ੀਆਂ ਬਣੀਆਂ ਰਹਿਣਗੀਆਂ ਤੇ ਘਰ ਵਿੱਚ ਸੁੱਖ ਸ਼ਾਂਤੀ ਤੇ ਬਰਕਤ ਬਣੀ ਰਹਿੰਦੀ ਹੈ। ਜਿਹੜਾ ਵੀ ਇਨਸਾਨ ਇਸ ਮੰਤਰ ਦਾ ਸਿੱਧ ਕਰਕੇ ਜਾਪ ਕਰਦਾ, ਉਹਦੇ ਘਰ ਵਿੱਚ ਹਮੇਸ਼ਾ ਖੁਸ਼ੀਆਂ, ਸੁੱਖ ਸ਼ਾਂਤੀ, ਬਰਕਤ ਬਣੀ ਰਹਿੰਦੀ ਹੈ। ਬਸ ਜਾਪ ਹਰ ਰੋਜ਼ ਇੱਕ ਮਾਲਾ ਕਰਨੀ ਕਰਨੀ ਆ। ਚੱਲਦੇ ਹਾਂ ਜੀ ਮੰਤਰ ਵੱਲ। ਕੌੜੀ ਲਾਂਘੂ ਆਂਗਣ ਲਾਂਘੂ, ਕੋਠੀ ਉੱਪਰ ਮਹਿਲ ਛੁਆਊਂ, ਗੋਰਖਨਾਥ ਸੱਤਿਆ ਹੀ ਭਾਖੇ, ਦੁਆਰੀਏ ਪੇ ਨਹੀਂ ਅਲਖ ਜਗਾਊਂ। ਮੰਤਰ ਦੁਬਾਰਾ ਫਿਰ ਸੁਣ ਲਓ। ਕੋੜੀ ਲਾਂਘੂ ਆਂਗਣ ਲਾਂਘੂ, ਕੋਠੀ ਉੱਪਰ ਮਹਿਲ ਛੁਆਊਂ, ਗੋਰਖਨਾਥ ਸੱਤਿਆ ਹੀ ਭਾਖੇ, ਦੁਆਰੀਏ ਪੇ ਨਹੀਂ ਅਲਖ ਲਗਾਊਂ। ਮੰਤਰ ਫਿਰ ਤੁਹਾਨੂੰ ਦੱਸ ਦਿੰਦਾ ਜੀ। ਕੌੜੀ ਲਾਂਘੂ ਆਂਗਣ ਲਾਂਘੂ, ਕੋਠੀ ਉੱਪਰ ਮਹਿਲ ਛੁਆਊਂ, ਗੋਰਖਨਾਥ ਸੱਤਿਆ ਹੀ ਭਾਖੇ, ਦੁਆਰੀਏ ਪੇ ਨਹੀਂ ਅਲਖ ਲਗਾਊਂ। ਇਹ ਮੰਤਰ ਹੈ, ਛੋਟਾ ਜਿਹਾ ਮੰਤਰ ਹੈ। ਇਹਨੂੰ ਜਾਪ ਕਰੋ, ਸਿੱਧ ਕਰੋ ਤੇ ਫਲ ਪ੍ਰਾਪਤ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਲਾਈਕ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗੀਆਂ। ਧੰਨਵਾਦ ਜੀ।